ਬਾਰਡਰ ਤੇ ਹੋ ਗਿਆ ਉਹੀ ਕੰਮ ਜਿਸ ਤੋਂ ਡਰਦੇ ਸੀ ਕਿਸਾਨ। ਕਿਸਾਨਾਂ ਦੇ ਵੱਲੋਂ ਅੱਜ ਵੱਡਾ ਐਲਾਨ ਕੀਤਾ ਸੀ ਕਿ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਅੱਜ ਮਰਨ ਵਰਤੇ ਉੱਤੇ ਬੈਠਣਗੇ। ਤਾਂ ਜਦੋਂ ਇੱਕ ਸੌ ਗਿਆਰਾਂ ਕਿਸਾਨ ਅੱਗੇ ਵੱਲ ਵੱਧਦੇ ਨੇ, ਉਸ ਤੋਂ ਪਹਿਲਾਂ ਹੀ ਪੁਲਿਸ ਪੱਬਾਂ ਭਾਰ ਹੋ ਜਾਂਦੀ ਆ, ਪੁਲਿਸ ਜਿਹੜੀ ਆ ਇਕੱਠੀ ਹੋ ਜਾਂਦੀ ਆ, ਫੋਰਸ ਇਕੱਠੀ ਹੋ ਜਾਂਦੀ ਆ। ਤਾਂ ਦੂਜੇ ਪਾਸੇ ਪੁਲਿਸ ਅਧਿਕਾਰੀ, ਆਲਾ ਅਧਿਕਾਰੀ ਜਿਹੜੇ ਨੇ ਉਹ ਵੀ ਖਨੌਰੀ ਬਾਰਡਰ ਦੇ ਉੱਤੇ ਪਹੁੰਚਣੇ ਸ਼ੁਰੂ ਹੋ ਚੁੱਕੇ। ਉਹਨਾਂ ਦੇ ਨਾਲ ਕਿਸਾਨਾਂ ਦੇ ਨਾਲ ਗੱਲ, ਉਹਨਾਂ ਦੇ ਵੱਲੋਂ ਕਿਸਾਨਾਂ ਨਾਲ ਗੱਲਬਾਤ ਵੀ ਕੀਤੀ। ਤਾਂ ਪੁਲਿਸ ਜਿਹੜੀ ਆ ਉਹ ਇੱਕਦਮ ਐਕਸ਼ਨ ਮੋਡ ਦੇ ਵਿੱਚ ਆ ਜਾਂਦੀ ਆ। ਤਾਂ ਹੁਣ ਕਿਹਾ ਜਾ ਰਿਹਾ ਕਿ ਇੱਕ ਸੌ ਤਰੇਹਠ ਧਾਰਾ ਹਰਿਆਣਾ ਦੇ ਵਿੱਚ ਲਗਾ ਦਿੱਤੀ ਗਈ ਆ। ਤਾਂ ਕਿਸਾਨ ਦੂਜੇ ਪਾਸੇ ਤਿਆਰ ਬਰ ਤਿਆਰ ਨੇ, ਕਿਉਂਕਿ ਇੱਕ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਬੈਠੇ ਨੇ, ਤਾਂ ਇੱਕ ਇੱਕ ਸੌ ਗਿਆਰਾਂ ਜਿਹੜੇ ਨੇ ਹੁਣ ਉਹ ਮਰਨ ਵਰਤੇ ਬੈਠਣ ਨੂੰ ਤਿਆਰ ਹੈ। ਤਾਂ ਇੱਕ ਸੌ ਬਾਰਾਂ ਡੱਲੇਵਾਲ ਕਿਹਾ ਜਾ ਰਿਹਾ ਕਿ ਇੱਕ ਸੌ ਬਾਰਾਂ ਡੱਲੇਵਾਲ ਹੁਣ ਮਰਨ ਵਰਤੇ ਉੱਤੇ ਬੈਠੇ ਨੇ। ਕਾਕਾ ਸਿੰਘ ਕੋਟਲਾ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਆ ਕਿ ਆਖਰ ਪੁਲਿਸ ਨੇ ਕਿਹਾ ਕੀ ਆ। ਇੱਕ ਵਾਰ ਤੁਸੀਂ ਉਹਨਾਂ
ਇਹ ਬੜਾ ਲੰਮਾ।
ਪ੍ਰਧਾਨ ਜੀ, ਪ੍ਰਸ਼ਾਸਨਿਕ ਅਧਿਕਾਰੀ ਆ ਕੇ ਗਏ ਨੇ ਤੇ ਅੱਜ ਇੱਕ ਸੌ ਗਿਆਰਾਂ ਗਿਆਰਾਂ ਕਿਸਾਨਾਂ ਦਾ ਜਥਾ ਜਿਹੜਾ ਮਰਨ ਮਰਤੇ ਬੈਠਣ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਅਸੀਂ ਜਿਹੜੀ ਲੋਕਾਂ ਦੀ ਭਾਵਨਾਵਾਂ ਸੀ, ਲੋਕਾਂ ਦੇ ਅੰਦਰੋਂ ਮੋਰਚੇ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਵੀ ਡੱਲੇਵਾਲ ਸਾਹਿਬ ਨੂੰ ਮਰਨ ਵਰਤੇ ਬੈਠੇ ਨੂੰ ਇਕਵੰਜਾ ਦਿਨ ਹੋ ਗਏ ਆ, ਸਰਕਾਰ ਸੁਣਦੀ ਨਹੀਂ, ਤਾਂ ਸਾਨੂੰ ਲੱਗਿਆ ਕਿ ਕੋਈ ਗਲਤ ਕਦਮ ਨਾ ਚੁੱਕ ਜੇ। ਜਿਹੜੇ ਇਕੱਲੇ ਟਰਾਲੀ ਦੇ ਵਿੱਚ ਹੋਰ ਰਾਏ ਹੁੰਦੀ ਹੈ, ਤੰਬੂ 'ਚ ਹੋਰ ਰਾਏ ਹੁੰਦੀ ਹੈ, ਅਸੀਂ ਉਹਨਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹ ਜਿਹੜਾ ਜਥਾ ਹੈਗਾ ਇੱਕ ਸੌ ਗਿਆਰਾਂ ਦਾ, ਉਹ ਉੱਧਰ ਨੂੰ ਤੋਰਾਂਗੇ, ਜਿੱਥੋਂ ਮੋਰਚਾ ਆਪਣਾ ਸ਼ੁਰੂ ਹੁੰਦਾ ਉੱਥੇ ਜਾਣਗੇ, ਬੈਠਣਗੇ, ਹਾਂ ਲਗਾਤਾਰ ਉੱਥੇ ਹੀ ਬੈਠਣਗੇ, ਵਾਪਸ ਨਹੀਂ ਆਉਣਗੇ।
ਜੀ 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 ਉੱਥੇ ਦੀ ਗੱਲਬਾਤ ਕਰੀਏ ਤਾਂ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਅਮਲਾ ਜਿਹੜਾ ਪੂਰੇ ਪ- ਤੌਰ ਤੇ ਤਿਆਰ ਹੈ ਜਿਹੜਾ?
ਉਹ ਉਹਨਾਂ ਦੀ ਮਰਜ਼ੀ, ਅਸੀਂ ਤਾਂ ਬੈਠਣਾ, ਅਸੀਂ ਕਿਹੜਾ ਕੋਈ ਦਿੱਲੀ ਜਾਣਾ ਜਾਂ ਕੰਧ ਨਾਲ ਜਾਣਾ, ਇਹ ਤਾਂ ਉਹਨਾਂ ਦੀ ਮਰਜ਼ੀ, ਅਸੀਂ ਜਾ ਕੇ ਬੈਠਣਾ।
ਜੀ।
ਅਸੀਂ ਉੱਥੇ ਕਿਹਾ ਵੀ ਜਿੱਥੋਂ ਮੋਰਚਾ ਚੱਲਦਾ ਤੇ ਮੋਰਚਾ ਜਿੱਥੇ ਸਮਾਪਤ ਹੁੰਦਾ ਉਹਦੇ।
ਡਿਪਟੀ ਕਮਿਸ਼ਨਰ ਵੀ ਆਏ ਸੀਗੇ, ਕੀ ਗੱਲਬਾਤ ਹੋਈ?
ਹਾਂ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਸਾਡੀ ਜਿਹੜੀ ਹਰਿਆਣੇ ਦੇ ਵਿੱਚ ਇੱਕ ਸੌ ਤਰੇਹਠ ਧਾਰਾ ਲੱਗੀ ਹੈ, ਜਿਹਨੂੰ ਆਪਾਂ ਇੱਕ ਸੌ ਚੁਤਾਲੀ ਕਹਿੰਦੇ ਹੁੰਦੇ, ਇੱਕ ਸੌ ਤਰੇਹਠ ਦਾ ਮਤਲਬ ਕੀ ਹੁੰਦਾ ਸੀ, ਅਸੀਂ ਗ੍ਰਿਫਤਾਰ ਕਰਾਂਗੇ। ਮੈਂ ਕਿਹਾ ਕਰ ਲਿਓ, ਪਾਣੀ ਦੀਆਂ ਬੁਛਾੜਾਂ ਮਾਰ ਇਹ ਬੜਾ ਲੰਮਾ।
ਪ੍ਰਧਾਨ ਜੀ, ਪ੍ਰਸ਼ਾਸਨਿਕ ਅਧਿਕਾਰੀ ਆ ਕੇ ਗਏ ਨੇ ਤੇ ਅੱਜ ਇੱਕ ਸੌ ਗਿਆਰਾਂ ਗਿਆਰਾਂ ਕਿਸਾਨਾਂ ਦਾ ਜਥਾ ਜਿਹੜਾ ਮਰਨ ਮਰਤੇ ਬੈਠਣ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਅਸੀਂ ਜਿਹੜੀ ਲੋਕਾਂ ਦੀ ਭਾਵਨਾਵਾਂ ਸੀ, ਲੋਕਾਂ ਦੇ ਅੰਦਰੋਂ ਮੋਰਚੇ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਵੀ ਡੱਲੇਵਾਲ ਸਾਹਿਬ ਨੂੰ ਮਰਨ ਵਰਤੇ ਬੈਠੇ ਨੂੰ ਇਕਵੰਜਾ ਦਿਨ ਹੋ ਗਏ ਆ, ਸਰਕਾਰ ਸੁਣਦੀ ਨਹੀਂ, ਤਾਂ ਸਾਨੂੰ ਲੱਗਿਆ ਕਿ ਕੋਈ ਗਲਤ ਕਦਮ ਨਾ ਚੁੱਕ ਜੇ। ਜਿਹੜੇ ਇਕੱਲੇ ਟਰਾਲੀ ਦੇ ਵਿੱਚ ਹੋਰ ਰਾਏ ਹੁੰਦੀ ਹੈ, ਤੰਬੂ 'ਚ ਹੋਰ ਰਾਏ ਹੁੰਦੀ ਹੈ, ਅਸੀਂ ਉਹਨਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹ ਜਿਹੜਾ ਜਥਾ ਹੈਗਾ ਇੱਕ ਸੌ ਗਿਆਰਾਂ ਦਾ, ਉਹ ਉੱਧਰ ਨੂੰ ਤੋਰਾਂਗੇ, ਜਿੱਥੋਂ ਮੋਰਚਾ ਆਪਣਾ ਸ਼ੁਰੂ ਹੁੰਦਾ ਉੱਥੇ ਜਾਣਗੇ, ਬੈਠਣਗੇ, ਹਾਂ ਲਗਾਤਾਰ ਉੱਥੇ ਹੀ ਬੈਠਣਗੇ, ਵਾਪਸ ਨਹੀਂ ਆਉਣਗੇ।
ਜੀ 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 ਉੱਥੇ ਦੀ ਗੱਲਬਾਤ ਕਰੀਏ ਤਾਂ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਅਮਲਾ ਜਿਹੜਾ ਪੂਰੇ ਪ- ਤੌਰ ਤੇ ਤਿਆਰ ਹੈ ਜਿਹੜਾ?
ਉਹ ਉਹਨਾਂ ਦੀ ਮਰਜ਼ੀ, ਅਸੀਂ ਤਾਂ ਬੈਠਣਾ, ਅਸੀਂ ਕਿਹੜਾ ਕੋਈ ਦਿੱਲੀ ਜਾਣਾ ਜਾਂ ਕੰਧ ਨਾਲ ਜਾਣਾ, ਇਹ ਤਾਂ ਉਹਨਾਂ ਦੀ ਮਰਜ਼ੀ, ਅਸੀਂ ਜਾ ਕੇ ਬੈਠਣਾ।
ਜੀ।
ਅਸੀਂ ਉੱਥੇ ਕਿਹਾ ਵੀ ਜਿੱਥੋਂ ਮੋਰਚਾ ਚੱਲਦਾ ਤੇ ਮੋਰਚਾ ਜਿੱਥੇ ਸਮਾਪਤ ਹੁੰਦਾ ਉਹਦੇ।
ਡਿਪਟੀ ਕਮਿਸ਼ਨਰ ਵੀ ਆਏ ਸੀਗੇ, ਕੀ ਗੱਲਬਾਤ ਹੋਈ?
ਹਾਂ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਸਾਡੀ ਜਿਹੜੀ ਹਰਿਆਣੇ ਦੇ ਵਿੱਚ ਇੱਕ ਸੌ ਤਰੇਹਠ ਧਾਰਾ ਲੱਗੀ ਹੈ, ਜਿਹਨੂੰ ਆਪਾਂ ਇੱਕ ਸੌ ਚੁਤਾਲੀ ਕਹਿੰਦੇ ਹੁੰਦੇ, ਇੱਕ ਸੌ ਤਰੇਹਠ ਦਾ ਮਤਲਬ ਕੀ ਹੁੰਦਾ ਸੀ, ਅਸੀਂ ਗ੍ਰਿਫਤਾਰ ਕਰਾਂਗੇ। ਮੈਂ ਕਿਹਾ ਕਰ ਲਿਓ, ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਅਥਰੂ ਗੈਸ ਛੱਡਣੇ ਆ, ਤੁਸੀਂ ਗ੍ਰਿਫਤਾਰ ਕਰਨਾ ਤੁਹਾਡੀ ਮਰਜ਼ੀ, ਪਰ ਸਾਡਾ ਜਥਾ ਜਿਹੜਾ ਉੱਥੇ ਜਾ ਕੇ ਬੈਠੋ।
ਇਹ ਬੜਾ ਲੰਮਾ।
ਪ੍ਰਧਾਨ ਜੀ, ਪ੍ਰਸ਼ਾਸਨਿਕ ਅਧਿਕਾਰੀ ਆ ਕੇ ਗਏ ਨੇ ਤੇ ਅੱਜ ਇੱਕ ਸੌ ਗਿਆਰਾਂ ਗਿਆਰਾਂ ਕਿਸਾਨਾਂ ਦਾ ਜਥਾ ਜਿਹੜਾ ਮਰਨ ਮਰਤੇ ਬੈਠਣ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਅਸੀਂ ਜਿਹੜੀ ਲੋਕਾਂ ਦੀ ਭਾਵਨਾਵਾਂ ਸੀ, ਲੋਕਾਂ ਦੇ ਅੰਦਰੋਂ ਮੋਰਚੇ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਵੀ ਡੱਲੇਵਾਲ ਸਾਹਿਬ ਨੂੰ ਮਰਨ ਵਰਤ 'ਤੇ ਬੈਠੇ ਨੂੰ ਇਕਵੰਜਾ ਦਿਨ ਹੋ ਗਏ ਆ, ਸਰਕਾਰ ਸੁਣਦੀ ਨਹੀਂ, ਤਾਂ ਸਾਨੂੰ ਲੱਗਿਆ ਕਿ ਕੋਈ ਗਲਤ ਕਦਮ ਨਾ ਚੁੱਕ ਜੇ। ਜਿਹੜੇ ਇਕੱਲੇ ਟਰਾਲੀ ਦੇ ਵਿੱਚ ਹੋਰ ਰਾਏ ਹੁੰਦੀ ਹੈ, ਤੰਬੂ 'ਚ ਹੋਰ ਰਾਏ ਹੁੰਦੀ ਹੈ, ਅਸੀਂ ਉਹਨਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹ ਜਿਹੜਾ ਜਥਾ ਹੈਗਾ ਇੱਕ ਸੌ ਗਿਆਰਾਂ ਦਾ, ਉਹ ਉੱਧਰ ਨੂੰ ਤੋਰਾਂਗੇ, ਜਿੱਥੋਂ ਮੋਰਚਾ ਆਪਣਾ ਸ਼ੁਰੂ ਹੁੰਦਾ ਉੱਥੇ ਜਾਣਗੇ, ਬੈਠਣਗੇ, ਹਾਂ ਲਗਾਤਾਰ ਉੱਥੇ ਹੀ ਬੈਠਣਗੇ, ਵਾਪਸ ਨਹੀਂ ਆਉਣਗੇ।
ਜੀ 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 ਉੱਥੇ ਦੀ ਗੱਲਬਾਤ ਕਰੀਏ ਤਾਂ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਅਮਲਾ ਜਿਹੜਾ ਪੂਰੇ ਪ- ਤੌਰ ਤੇ ਤਿਆਰ ਹੈ ਜਿਹੜਾ?
ਉਹ ਉਹਨਾਂ ਦੀ ਮਰਜ਼ੀ, ਅਸੀਂ ਤਾਂ ਬੈਠਣਾ, ਅਸੀਂ ਕਿਹੜਾ ਕੋਈ ਦਿੱਲੀ ਜਾਣਾ ਜਾਂ ਕੰਧ ਨਾਲ ਜਾਣਾ, ਇਹ ਤਾਂ ਉਹਨਾਂ ਦੀ ਮਰਜ਼ੀ, ਅਸੀਂ ਜਾ ਕੇ ਬੈਠਣਾ।
ਜੀ।
ਅਸੀਂ ਉੱਥੇ ਕਿਹਾ ਵੀ ਜਿੱਥੋਂ ਮੋਰਚਾ ਚੱਲਦਾ ਤੇ ਮੋਰਚਾ ਜਿੱਥੇ ਸਮਾਪਤ ਹੁੰਦਾ ਉਹਦੇ।
ਜੀ, ਡਿਪਟੀ ਕਮਿਸ਼ਨਰ ਵੀ ਆਏ ਸੀਗੇ, ਕੀ ਗੱਲਬਾਤ ਹੋਈ?
ਹਾਂ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਸਾਡੀ ਜਿਹੜੀ ਹਰਿਆਣੇ ਦੇ ਵਿੱਚ ਇੱਕ ਸੌ ਤਰੇਹਠ ਧਾਰਾ ਲੱਗੀ ਹੈ, ਜਿਹਨੂੰ ਆਪਾਂ ਇੱਕ ਸੌ ਚੁਤਾਲੀ ਕਹਿੰਦੇ ਹੁੰਦੇ ਹਾਂ। ਇੱਕ ਸੌ ਤਰੇਹਠ ਦਾ ਮਤਲਬ ਕੀ ਹੁੰਦਾ ਸੀ? ਅਸੀਂ ਗ੍ਰਿਫਤਾਰ ਕਰਾਂਗੇ। ਮੈਂ ਕਿਹਾ ਕਰ ਲਿਓ, ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਅਥਰੂ ਗੈਸ ਛੱਡਣੇ ਆ, ਤੁਸੀਂ ਗ੍ਰਿਫਤਾਰ ਕਰਨਾ ਤੁਹਾਡੀ ਮਰਜ਼ੀ, ਪਰ ਸਾਡਾ ਜਥਾ ਜਿਹੜਾ ਉੱਥੇ ਜਾ ਕੇ ਬੈਠੋ।
ਤਾਂ ਤੁਸੀਂ ਸੁਣਿਆ ਕਾਕਾ ਸਿੰਘ ਕੋਟਲਾ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਤਾਂ ਆਪਣਾ ਮਰਨ ਵਰਤ ਜਾਰੀ ਰੱਖਾਂਗੇ, ਪਿੱਛੇ ਨਹੀਂ ਮੁੜਦੇ, ਭਾਵੇਂ ਸਾਨੂੰ ਗ੍ਰਿਫਤਾਰ ਕਰਨ, ਭਾਵੇਂ ਪਾਣੀ ਦੀਆਂ ਬੁਛਾੜਾਂ ਮਾਰਨ, ਭਾਵੇਂ ਹੰਝੂ ਗੈਸ ਦੇ ਗੋਲੇ ਮਾਰਨ। ਤਾਂ ਇੱਕ ਸੌ ਤਰੇਹਠ ਧਾਰਾ ਜਿਹੜੀ ਲਗਾਈ ਗਈ ਆ, ਉਸ ਦਾ ਮਕਸਦ ਇਹੀ ਆ ਕਿ ਉਹ ਗ੍ਰਿਫਤਾਰੀਆਂ ਕਰਨਗੇ, ਪਰ ਅਸੀਂ ਪਿੱਛੇ ਨਹੀਂ ਹਟਦੇ। ਤਾਂ ਜਿਹੜੇ ਹੁਣ ਇੱਕ ਸੌ ਗਿਆਰਾਂ ਕਿਸਾਨ ਅੱਗੇ ਵੱਲ ਜਾ ਰਹੇ ਨੇ, ਉਹਨਾਂ ਦੇ ਨਾਲ ਪੁਲਿਸ ਦਾ ਰਵੱਈਆ ਕਿਹੋ ਜਿਹਾ ਹੁੰਦਾ ਆ? ਉਹਨਾਂ ਦੇ ਉੱਤੇ ਪੁਲਿਸ ਦਾ ਤਸ਼ੱਦਦ ਹੁੰਦਾ ਜਾਂ ਫਿਰ ਪੁਲਿਸ ਦਾ ਨਰਮ ਦਿਲ ਦੇਖਣ ਨੂੰ ਮਿਲਦਾ? ਕਿਉਂਕਿ ਕੋਈ ਦਿੱਲੀ ਨਹੀਂ ਜਾ ਰਹੇ ਕਿਸਾਨ, ਬਾਰਡਰ ਕ੍ਰਾਸ ਨਹੀਂ ਕਰ ਰਹੇ ਕਿਸਾਨ, ਕਿਸਾਨ ਪੰਜਾਬ ਦੀ ਹੱਦ ਦੇ ਵਿੱਚ ਹੀ ਜਿਹੜੇ ਉਹ ਬੈਠਣ ਦੇ ਲਈ ਤਿਆਰ ਬਰ ਤਿਆਰ ਨੇ। ਥੋੜ੍ਹੀ ਹੀ ਦੇਰ ਦੇ ਬਾਅਦ ਕਿਸਾਨ ਜਿਹੜੇ ਬੈਠ ਜਾਣਗੇ, ਪਰ ਜਦੋਂ ਕਿਸਾਨ ਅੱਗੇ ਵੱਲ ਵਧਣਗੇ ਤਾਂ ਐਕਸ਼ਨ ਮੋਡ ਦੇ ਵਿੱਚ ਫੋਰਸ ਨਜ਼ਰ ਜ਼ਰੂਰ ਆਵੇਗੀ। ਤਾਂ ਫੋਰਸ ਦੇ ਵੱਲੋਂ ਕਾਰਵਾਈ ਕਿਹੋ ਜਿਹੀ ਕੀਤੀ ਜਾਂਦੀ ਆ? ਕੀ ਅੱਜ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਣਗੀਆਂ, ਕੀ ਹੰਝੂ ਗੈਸ ਦੇ ਗੋਲੇ ਮਾਰੇ ਜਾਣਗੇ, ਜਾਂ ਫਿਰ ਬੜੇ ਆਰਾਮ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਇੱਕ ਸੌ ਗਿਆਰਾਂ ਕਿਸਾਨਾਂ ਨੂੰ ਉੱਥੇ ਬੈਠਣ ਦੇ ਦਿੱਤਾ ਜਾਵੇਗਾ? ਕਿਉਂਕਿ ਇਹ ਨਹੀਂ ਹੈ ਕਿ ਅੱਜ ਹੀ ਬੈਠ ਕੇ ਵਾਪਸ ਮੁੜ ਜਾਣਗੇ ਜਾਂ ਕੱਲ੍ਹ ਨੂੰ ਵਾਪਸ ਮੁੜ ਜਾਣਗੇ, ਬਲਕਿ ਬਿਲਕੁਲ ਉਸ ਬੈਰੀਗੇਟਾਂ ਦੇ ਕੋਲ ਜਿੱਥੇ ਪੁਲਿਸ ਦੇ ਨਾਲ, ਜਿੱਥੇ ਫੋਰਸ ਦੇ ਨਾਲ ਸਿੱਧੇ ਟੱਕਰੇ ਹੋਏ ਨੇ, ਉਸ ਥਾਂ ਦੇ ਉੱਤੇ ਕਿਸਾਨ ਅੱਜ ਮਰਨ ਵਰਤੇ ਉੱਤੇ ਬੈਠਣਗੇ ਅਣਮਿੱਥੇ ਸਮੇਂ ਦੇ ਲਈ। ਜਗਜੀਤ ਸਿੰਘ ਡੱਲੇਵਾਲ ਬੈਠੇ ਨੇ, ਇਕਵੰਜਾ ਦਿਨ ਹੋ ਚੁੱਕੇ ਨੇ ਤੇ ਹੁਣ ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ ਇੱਕ ਸੌ ਗਿਆਰਾਂ ਹੋਰ ਕਿਸਾਨਾਂ ਦੇ ਮਰਨ ਵਰਤ ਦੀ। ਤੇਰਾਂ ਫਰਵਰੀ ਤੋਂ ਮੋਰਚਾ ਚੱਲ ਰਿਹਾ, ਗਿਆਰਾਂ ਮਹੀਨੇ ਪੂਰੇ ਹੋ ਚੁੱਕੇ ਨੇ, ਤੇਰਾਂ ਫਰਵਰੀ ਨੂੰ ਬਾਰਾਂ ਮਹੀਨੇ ਪੂਰੇ ਹੋ ਜਾਣਗੇ, ਯਾਨੀ ਕਿ ਇੱਕ ਸਾਲ ਪੂਰਾ ਹੋ ਜਾਵੇਗਾ, ਪਰ ਹਾਲੇ ਤੱਕ ਵੀ ਮੰਗਾਂ ਪ੍ਰਵਾਨ ਨਹੀਂ ਹੋਈਆਂ। ਪੁਲਿਸ ਅਧਿਕਾਰੀ ਜਿਹੜੇ ਪਹੁੰਚਣੇ ਸ਼ੁਰੂ ਹੋ ਚੁੱਕੇ, ਹੱਥਾਂ ਪੈਰਾਂ ਦੀ ਪੁਲਿਸ ਨੂੰ ਪੈ ਚੁੱਕੀ ਹੈ ਕਿ ਆਖਰ ਇਹ ਹੋ ਕੀ ਗਿਆ ਅੱਜ, ਆਖਰ ਕਿਸਾਨ ਇਕੱਠੇ ਹੋ ਕੇ ਇੱਧਰ ਨੂੰ ਕਿਉਂ ਆ ਰਹੇ ਨੇ? ਫੋਰਸ ਨੂੰ ਵੀ ਚਿੰਤਾ ਲੱਗ ਗਈ, ਤਾਂ ਫੋਰਸ ਵੀ ਐਕਸ਼ਨ ਮੋਡ ਦੇ ਵਿੱਚ ਆ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਆਖਰ ਮਾਹੌਲ ਕੀ ਹੁੰਦਾ, ਥੋੜੀ ਹੀ ਦੇਰ ਦੇ ਬਾਅਦ ਸਾਰੇ ਮਾਹੌਲ, ਸਾਰੀ ਸਥਿਤੀ ਕਿਸ ਤਰੀਕੇ ਦੀ ਬਣਦੀ ਆ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ।